ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ। ਵਾਰ ਸ਼ਲੋਕਾ ਨਾਲ।
ਵਾਰ ਸ਼ਲੋਕਾ ਨਾਲ, ਇੱਥੇ ਠਮਕ।
ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ।
ਇੱਥੇ ਵਿਸਰਾਮ ਲਾਉਣਾ ਹੈ। ਵਾਰ ਸ਼ਲੋਕਾ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ।
ਟੁੰਡੇ ਅਸ ਰਾਜਾ ਕੀ ਧੁਨੀ।
ਹਾਂਜੀ, ਟੁੰਡੇ ਅਸ ਰਾਜਾ ਕੀ ਧੁਨੀ ਲਿਖੇ, ਟੁੰਡੇ ਅਸ ਰਾਜਾ ਕੀ ਧੁਨੀ ਉਹ ਨਹੀਂ ਕਹਿਣਾ, ਧਿਆਨ ਨਾਲ ਉਚਾਰਨ ਕਰਨਾ ਹੈ। ਵਾਰ ਸ਼ਲੋਕਾ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ, ਟੁੰਡੇ ਅਸ ਰਾਜਾ ਕੀ ਧੁਨੀ।
ਸ਼ਲੋਕ ਮਹੱਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ।
ਦਿਹਾੜੀ ਸਾਧ ਵਾਰ ਵੱਖਰਾ ਪਾਠ ਕਰਨਾ, ਸਦਵਾਰ ਨਹੀਂ ਕਹਿਣਾ।
ਜਿਨ ਮਾਨਸ ਤੇ ਦੇਵਤੇ ਕੀਏ।
ਹਾਂਜੀ, ਜਿਨ ਮਾਨਸ ਤੇ ਦੇਵਤੇ ਕੀਏ।
ਕਰਤ ਨ ਲਾਗੀ ਵਾਰ।
ਕਰਤ ਨਾ ਲਾਗੀ ਵਾਰ।
ਮਹੱਲਾ ਦੂਜਾ। ਜੇ ਸਭ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ।
ਜੇ ਸੌ ਨਹੀਂ ਕਹਿਣਾ, ਜੇ ਇੱਥੇ ਯਮਕ ਲਾ ਦੇਣੀ ਹੈ। ਜੇ ਸੌ ਚੰਦਾ ਉਗਵਹਿ, ਇੱਥੇ ਵਿਸਰਾਮ। ਸੂਰਜ ਚੜ੍ਹੈ ਹਜ਼ਾਰ, ਹਜ਼ਾਰ ਪੁੱਲਾ ਹੀ ਬੋਲਣਾ, ਹਜ਼ਾਰ ਨਹੀਂ ਕਹਿ ਦੇਣਾ।
ਏਤੇ ਚਾਨਣ ਹੋਦਿਆ।
ਆ ਤੇ ਬਿੰਦੀ ਲਾਉਣੀ ਹੈ। ਏਤੇ ਚਾਨਣ ਹੁਦਿਆਂ।
ਏਤੇ ਚਾਨਣ ਹੋਦਿਆਂ ਗੁਰ ਬਿਨ ਘੋਰ ਅੰਧਾਰ। ਮਹੱਲਾ ਪਹਿਲਾ। ਨਾਨਕ ਗੁਰੂ ਨ ਚੇਤਨੀ ਮਨ ਆਪਣਾ ਸੁਚੇਤ।
ਸੁਚੇਤ ਪਾਠ ਇਕੱਠਾ ਹੀ ਹੈ।
ਛੁੱਟੇ ਤਿਲ ਬੁਆੜ ਜਿਉ ਸੁਈਏ ਅੰਦਰ ਖੇਤ।
ਹਾਂ, ਛੁੱਟੇ ਤਿਲ ਬੁਆੜ ਜਿਉ ਸੁਈਏ ਅੰਦਰ ਖੇਤ।
ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸਉ ਨਾਹ।
ਸੌ ਨਾਹ ਵੱਖਰਾ ਪਾਠ ਹੈ। ਕਹੋ ਨਾਨਕ ਸੌ ਨਾਹ, ਜਾਂ ਨਾਹ ਨਾਮ ਖਸਮ ਦਾ, 100 ਖਸਮ ਹੁੰਦੇ ਆ।
ਫਲੀਐ ਫੁੱਲੀਐ ਬੱਪੜੇ, ਭੀ ਤਨ ਵਿੱਚ ਸੁਆਹ।
ਭੀ ਤਨ ਵਿੱਚ ਸੁਆਹ।
ਪੌੜੀ। ਆਪੀ ਨੈ ਆਪ ਸਾਜਿਓ।
ਹਾਂ, ਆਪੀ ਨੈ, ਇਹ ਥੋੜਾ ਜਿਹਾ ਭਾਰਾ ਬੋਲਣਾ। ਆਪੀ ਨੈ ਆਪ ਸਾਜਿਓ।
ਆਪੀ ਨੈ ਰਚਿਓ ਨਾਉ, ਦੁਇਈ ਕੁਦਰਤ ਸਾਜੀਐ।
ਹਾਂ, ਇਹ ਦੋਏ ਹੀ ਬੋਲਣਾ ਹੈ। ਦੱਦੇ ਔਂਕੜ, ਈੜੀ ਸਿਹਾਰੀ, ਈੜੀ ਬਿਹਾਰੀ। ਜਿਵੇਂ ਦੱਦਾ ਯਈਆ ਦੈ, ਦੱਦਾ ਯਈਆ ਔਂਕੜ ਦਈਓ, ਦੱਦਾ ਯਈਏ ਦਲਾਵਾਂ ਦਈਐ, ਦੱਦਾ ਯਈਏ ਸਿਹਾਰੀ ਦਈਏ। ਇਸੇ ਤਰ੍ਹਾਂ ਇਹਦਾ ਵੀ ਉਚਾਰਨ ਜਿਹੜਾ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਹੈ, ਯੀ ਦਾ ਉਚਾਰਨ ਕਰਨਾ ਹੈ, ਏਈ ਦੋਏਈ ਉਚਾਰਨ ਕਰਨਾ ਹੈ। ਦੋਏਈ ਕੁਦਰਤ ਸਾਜੀ ਹੈ, ਕਰ ਆਸਨ ਡਿਠੋ ਚਾਹੋ। ਇਹ ਕਿੱਥੇ ਪਾਠ ਆਉਂਦਾ ਹੈ? ਇੱਕ ਸਮਾਪਤੀ ਤੇ ਆਉਂਦਾ ਹੈ, ਆਪਣਾ 1425 ਅੰਗ ਤੇ ਸ਼ਾਇਦ ਆਉਂਦਾ ਹੈ, ਦੋਏ ਹੀ ਗਣਤ ਲਾਹੇ।
ਦੋਹੇ ਗਣਤ ਲਾਹੇ।
ਹਾਂਜੀ।
ਆਪਣੀ ਨਜ਼ਰ।
ਦੁਇਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰਹਿ ਪਸਾਉ।
ਹਾਂ, ਤੁਸ ਥੋੜਾ ਜਿਹਾ ਦਰਮਿਆਨਾ ਜਿਹਾ ਉਚਾਰਨ ਕਰਨਾ ਹੈ। ਤੁਸ ਦੇਵਹਿ ਕਰਹਿ ਪਸਾਉ।
ਤੂੰ ਜਾਣੋਈ ਸਭ ਸੈ।
ਤੁਸ ਨਾਮ ਤਰੁੱਠਣ ਦਾ ਹੈ, ਪ੍ਰਸੰਨਤਾ ਦਾ ਹੈ, ਖੁਸ਼ੀ ਦਾ ਹੈ।
ਦੇ ਲੈਸੈ ਜਿੰਦ ਕਵਾਉ, ਕਰ ਆਸਣ ਡਿਠੋ ਚਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।